DD Punjabi ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਮੋਹਿਤ ਰੂਬਲ, ਲੈ ਕੇ ਹਾਜ਼ਰ ਹੋ ਗਿਆ ਪ੍ਰੋਗਰਾਮ Khed Sansar. ਦੋਸਤੋ, 26 ਜੁਲਾਈ ਤੋਂ ਪੈਰਿਸ ਓਲੰਪਿਕ 2024 ਖੇਡਾਂ ਜਿਹੜੀਆਂ ਨੇ ਉਹ ਸ਼ੁਰੂ ਹੋਣ ਜਾ ਰਹੀਆਂ ਨੇ, ਜਿਸ ਵਿੱਚ 120 ਤੋਂ ਵੱਧ ਜਿਹੜੇ ਖਿਡਾਰੀ ਨੇ ਹਿੱਸਾ ਲੈ ਰਹੇ ਨੇ ਭਾਰਤ ਤੋਂ, ਤੇ 30 ਤੋਂ ਵੱਧ ਖੇਡਾਂ ਦੇ ਵਿੱਚ ਸਾਡੀ ਪਾਰਟਿਸਪੇਸ਼ਨ ਰਹੇਗੀ। ਪਰ ਸਭ ਤੋਂ ਜ਼ਿਆਦਾ ਖਾਸੀ ਨਜ਼ਰ ਰਹੇਗੀ ਸਾਡੀ ਭਾਰਤੀ ਦੀ ਜਿਹੜੀ ਨੈਸ਼ਨਲ ਗੇਮ ਹੈ ਹਾਕੀ ਤੇ। ਸੋ ਇਸ ਪ੍ਰੋਗਰਾਮ ਦਾ ਅੱਜ ਦਾ ਜਿਹੜਾ ਵਿਸ਼ਾ ਹੈ ਉਹ ਵੀ ਇਹੀ ਹੈ ਕਿ ਓਲੰਪਿਕ ਖੇਡਾਂ ਵਿੱਚ ਭਾਰਤੀ ਹਾਕੀ ਟੀਮ ਤੋਂ ਉਮੀਦਾਂ, ਜਿਸ ਬਾਰੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇੰਟਰਨੈਸ਼ਨਲ ਹਾਕੀ ਦੇ ਪਲੇਅਰ ਜਿਹੜੇ ਨੇ, ਇੰਟਰਨੈਸ਼ਨਲ ਹਾਕੀ ਦੇ ਕੋਚ ਜਿਹੜੇ ਨੇ, ਉਹ ਸਾਡੇ ਨਾਲ ਮੌਜੂਦ ਨੇ, ਰਿਪੂਦਮਨ ਕੁਮਾਰ ਸਿੰਘ ਜੀ। ਸਰ, ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਜੀ ਰਿਪੂਦਮਨ ਜੀ, ਸਭ ਤੋਂ ਪਹਿਲਾਂ ਤਾਂ ਇਹੀ ਸਵਾਲ ਪੁੱਛਦੇ ਹਾਂ ਕਿ ਤੁਸੀਂ, ਕਿਉਂਕਿ ਆਪਾਂ ਹਾਕੀ ਉੱਪਰ ਗੱਲ ਕਰ ਰਹੇ ਹਾਂ, ਤੁਸੀਂ ਖੁਦ ਹਾਕੀ ਨਾਲ ਕਦੋਂ ਜੁੜੇ, ਕਿਵੇਂ ਜੁੜੇ ਤੇ ਕਿੰਨਾ ਸਮਾਂ ਤੁਸੀਂ ਆਪਣਾ ਹਾਕੀ ਨੂੰ ਦਿੱਤਾ?
ਮੈਂ ਸ਼ਹਿਰ ਕਪੂਰਥਲੇ ਤੋਂ ਹੈਗਾ ਔਰ ਸਕੂਲ ਦੇ ਵਿੱਚ ਹੀ ਖੇਡਦੇ ਹੋਏ ਜਦੋਂ ਹਾਕੀ ਦੀ ਇਸ ਗੇਮ ਦੇ ਵਿੱਚ ਅਸੀਂ ਆਏ ਹਾਂ ਤੇ ਸਾਡੇ ਸਕੂਲ 'ਚ ਜਿਵੇਂ ਪੀਟੀ ਹੁੰਦੇ ਸੀ, ਸਕੂਲਾਂ 'ਚ ਬੱਚਿਆਂ ਨੂੰ ਖਿਲਾਉਂਦੇ ਸੀ, ਉਹਨਾਂ ਨੇ ਇੱਕ ਹਾਕੀ ਦੀ ਟੀਮ ਬਣਾਈ ਸੀ ਤੇ ਮੈਂ 6th standard 'ਚ ਜਦੋਂ ਪੜ੍ਹਦਾ ਸੀ, ਉਹਨਾਂ ਨੇ ਮੈਨੂੰ ਹਾਕੀ ਵਾਸਤੇ ਪ੍ਰੇਰਿਤ ਕੀਤਾ। ਮੈਨੂੰ ਕਿਉਂਕਿ ਖੇਲਣ ਦਾ ਸ਼ੌਕ ਸਾਡੇ ਕਪੂਰਥਲੇ ਵਿੱਚ ਛੋਟੇ ਛੋਟੇ ਕੈਂਪ ਲੱਗਦੇ ਸੀ, ਉਹਨਾਂ ਤੋਂ ਪਿਆ ਹੋਇਆ ਸੀ। ਫਿਰ 6ਵੀਂ ਕਲਾਸ ਤੋਂ ਜਦੋਂ ਮੈਂ ਉਹਨਾਂ ਦੇ ਕੋਲੋਂ ਹਾਕੀ ਸ਼ੁਰੂ ਕੀਤੀ ਤੇ ਲਗਾਤਾਰ ਉੱਥੋਂ ਖੇਡਦੇ ਹੋਏ ਡਿਸਟ੍ਰਿਕਟ ਲੈਵਲ ਤੇ, ਸਟੇਟ ਲੈਵਲ ਤੇ, ਇਸੇ ਤਰ੍ਹਾਂ 11th ਦੇ ਵਿੱਚ ਮੈਂ ਪਹਿਲੀ ਦਫਾ ਜਿਹੜਾ ਹੈਗਾ ਉਹ ਪੰਜਾਬ ਸਟੇਟ ਨੂੰ ਰਿਪਰੈਜ਼ੈਂਟ ਕੀਤਾ ਔਰ ਉਸ ਵੇਲੇ ਮੈਂ ਉਸ ਜੂਨੀਅਰ ਨੈਸ਼ਨਲ ਚੈਂਪੀਅਨਸ਼ਿਪ ਜਿਹੜੀ ਕਿ ਕੋਲਹਾਪੁਰ ਵਿਖੇ ਹੋਈ ਸੀ ਵਿੱਚ ਐਜ਼ ਏ ਬੈਸਟ ਖਿਡਾਰੀ ਦੇ ਤੌਰ ਤੇ ਚੁਣਿਆ ਗਿਆ ਸੀ, ਇੱਕ ਬੈਸਟ ਫਾਰਵਰਡ ਦੇ ਤੌਰ ਤੇ ਚੁਣਿਆ ਗਿਆ ਸੀ ਅਤੇ ਮੇਰੀ ਉੱਥੋਂ ਹੀ ਜਿਹੜੀ ਸਿਲੈਕਸ਼ਨ ਸੀ ਜੂਨੀਅਰ ਇੰਡੀਅਨ ਹਾਕੀ ਟੀਮ ਦੇ ਵਾਸਤੇ ਹੋ ਗਈ ਸੀ 1981 ਵਿੱਚ। ਔਰ ਉਹ 1981 ਤੋਂ ਫਿਰ ਅਸੀਂ ਜੂਨੀਅਰ ਵਰਲਡ ਕੱਪ ਜੂਨੀਅਰ ਜਿਹੜਾ ਸੀ ਕੁਆਲੀਫਾਈਂਗ ਰਾਊਂਡ, ਉਹਦੇ ਵਾਸਤੇ ਸਿਲੈਕਟ ਹੋਏ ਹਾਂ। ਤੇ ਇਸੇ ਤਰ੍ਹਾਂ ਕਿਉਂਕਿ ਮੈਂ 11ਵੀਂ ਦੀ ਕਲਾਸ ਉੱਥੋਂ ਪਾਸ ਕਰਨ ਤੋਂ ਬਾਅਦ ਫਿਰ ਖਾਲਸਾ ਕਾਲਜ ਜਲੰਧਰ ਆ ਗਿਆ ਜੀ। ਜਲੰਧਰ ਖਾਲਸਾ ਕਾਲਜ ਮੈਂ 3 ਸਾਲ ਜਿਹੜੇ ਨੇ ਉਹ 82, 83, 84 ਵਿੱਚ ਆਪਣੀ ਗ੍ਰੈਜੂਏਸ਼ਨ ਕੰਪਲੀਟ ਕੀਤੀ ਅਤੇ ਇਹਦੇ ਵਿੱਚ ਰਹਿੰਦਿਆਂ ਹੋਏ ਅੰਤਰਰਾਸ਼ਟਰੀ ਲੈਵਲ ਤੇ ਮੈਂ ਖੇਲਿਆ ਅਤੇ ਖੇਡਦੇ ਖੇਡਦੇ ਫਿਰ ਸਾਨੂੰ ਜਿਉਂ ਹੀ ਮੈਂ 1985 ਵਿੱਚ ਉੱਥੋਂ ਪਾਸ ਆਊਟ ਹੋ ਕੇ ਨਿਕਲਿਆ, ਐਮਏ 'ਚ ਐਡਮਿਸ਼ਨ ਲਿੱਤੀ ਹੋਈ ਸੀ ਤੇ ਮੈਨੂੰ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ ਫਿਰ ਜੌਬ ਮਿਲ ਗਈ। ਫਿਰ ਮੈਂ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ ਰਹਿੰਦਾ ਹੋਇਆ ਵੀ ਹਿੰਦੁਸਤਾਨ ਦੀ ਟੀਮ ਵੱਲੋਂ ਵੀ ਖੇਡਦਾ ਰਿਹਾ ਅਤੇ ਪੰਜਾਬ ਐਂਡ ਸਿੰਧ ਬੈਂਕ ਦੀ ਜਿਹੜੀ ਡਿਪਾਰਟਮੈਂਟ ਦੀ ਟੀਮ ਸੀ, ਜਿਹਨੇ ਕਿ ਬਹੁਤ ਦੇਸ਼ ਦੇ ਵਿੱਚ ਨਾਮ ਖੱਟਿਆ, ਉਹਦੇ ਵੱਲੋਂ ਵੀ ਬਹੁਤ ਲੰਮਾ ਸਮਾਂ ਖੇਡਿਆ, ਕਰੀਬ 1985 ਤੋਂ ਲੈ ਕੇ ਤੇ 1999 ਤੱਕ।
ਮੇਰੀ ਜਿਹੜੀ ਸੀ ਇਹ ਖੇਲ ਸੀ ਐਕਟਿਵ ਸਪੋਰਟਸ ਦਾ ਸਮੇਂ। ਔਰ ਇਸ ਤੋਂ ਬਾਅਦ ਵਿੱਚ ਬੈਂਕ ਵਾਲਿਆਂ ਨੇ, ਸਾਡੀ ਜਿਹੜੀ ਉੱਥੋਂ ਦੀ ਕਮੇਟੀ ਸੀ, ਸਾਡੀ ਅਥਾਰਟੀ ਸੀ, ਉਹਨਾਂ ਨੇ ਮੈਨੂੰ ਐਜ਼ ਏ ਕੋਚ ਵੀ ਲਗਾ ਦਿੱਤਾ ਟੀਮ ਨਾਲ।
ਜੀ
ਔਰ ਫਿਰ ਮੈਂ ਪੰਜਾਬ ਐਂਡ ਸਿੰਧ ਬੈਂਕ ਕੋਲੋਂ ਕਾਫੀ ਲੰਮਾ ਸਮਾਂ ਖੇਡ ਕੇ ਉਹਨਾਂ ਦੀਆਂ ਟੀਮਾਂ ਨਾਲ ਕੋਚਿੰਗ ਵੀ ਕੀਤੀ।
ਜੀ। ਸੋ ਰਿਪੂ ਜੀ, ਤੁਸੀਂ ਕਾਫੀ ਲੰਮਾ ਸਮਾਂ ਅਸੀਂ ਕਹਿ ਸਕਦੇ ਹਾਂ ਕਿ ਹਾਕੀ ਨੂੰ ਦਿੱਤਾ, ਹਾਕੀ ਨੂੰ ਖੇਡਿਆ ਵੀ ਤੇ ਹਾਕੀ ਨੂੰ ਖਿਡਾਇਆ ਵੀ ਤੇ ਲੋਕਾਂ ਨੂੰ ਹੁਣੇ ਟ੍ਰੇਨਿੰਗ ਵੀ ਦੇ ਰਹੇ ਹੋ। ਸੋ ਰਿਪੂ ਜੀ, ਜਿਵੇਂ ਪਹਿਲਾ ਸਵਾਲ ਤਾਂ ਇਹੀ ਪੁੱਛਣਾ ਚਾਹਾਂਗਾ ਕਿ ਪਿਛਲੇ ਜਿਹੜੇ ਓਲੰਪਿਕ ਹੋਏ ਸੀਗੇ ਉਹਦੇ ਵਿੱਚ ਬਹੁਤ ਸੋਹਣਾ ਪਰਫਾਰਮੈਂਸ ਜਿਹੜੀ ਹੈ ਸਾਡੀ ਹਾਕੀ ਜਿਹੜੀ ਟੀਮ ਹੈ ਉਹ ਕਰ ਰਹੀ ਸੀਗੀ, ਪਰ ਫਿਰ ਵੀ ਅਫਸੋਸਜਨਕ ਦੀ ਗੱਲ ਹੈ ਕਿ ਸਾਨੂੰ ਬ੍ਰੌਂਜ਼ ਦੇ ਨਾਲ ਸੰਤੁਸ਼ਟ ਹੋਣਾ ਪਿਆ। ਤੇ ਤੁਸੀਂ ਰੈਗੂਲਰ ਹਾਕੀ ਦੇਖਦੇ ਹੋ, ਉਹਨੂੰ ਆਬਜ਼ਰਵ ਵੀ ਕਰਦੇ ਹੋਵੋਗੇ। ਇਸ ਵਾਰ ਦੀ ਟੀਮ ਜਿਹੜੀ ਸਾਡੀ ਹੁਣ ਹਰਮਨਪ੍ਰੀਤ ਸਿੰਘ ਹੋਣਾ ਦੀ ਅਗਵਾਈ ਦੇ ਵਿੱਚ ਪਹੁੰਚੀ ਹੈ, ਕੀ ਲੱਗ ਰਿਹਾ ਕਿ ਇਸ ਟੀਮ ਦੇ ਵਿੱਚ ਕਿੰਨਾ ਕੁ ਬਲ ਹੈ, ਕਿੰਨਾ ਕੁ ਜ਼ੋਰ ਦਿਖਾਇਆ ਜਾਵੇਗਾ ਤਾਂ ਜੋ ਸ਼ਾਇਦ ਜਿਹੜੀ ਪਿਛਲੇ ਲੰਮੇ ਸਮੇਂ ਤੋਂ ਉਡੀਕ ਚੱਲ ਰਹੀ ਹੈ ਕਿ ਓਲੰਪਿਕ ਦੇ ਵਿੱਚ ਗੋਲਡ ਆਵੇਗਾ, ਕੀ ਉਹ ਉਡੀਕ ਇਸ ਵਾਰ ਪੂਰੀ ਹੋ ਸਕਦੀ ਹੈ?
ਤੁਹਾਡੀ ਜਿਹੜੀ ਗੱਲ ਹੈ, ਜਿਹੜਾ ਤੁਹਾਡਾ ਸਵਾਲ ਹੈ, ਬਹੁਤ ਵਧੀਆ ਹੈ, ਕਿਉਂਕਿ ਪਿਛਲੀ ਵਾਰੀ ਅਸੀਂ ਤੀਸਰੀ ਪੋਜੀਸ਼ਨ ਤੇ ਆਏ ਸੀ ਔਰ ਕਾਫੀ ਸਾਲਾਂ ਬਾਅਦ ਆਏ ਸੀ।
ਜੀ।
ਹਿੰਦੁਸਤਾਨ ਦੀ ਹਾਕੀ ਟੀਮ ਜਿਹੜੀ ਹੈ ਕਾਫੀ ਸਮੇਂ ਤੋਂ ਫਸਟ 4 ਵਿੱਚ ਆਉਣ ਲਈ ਜੂਝਦੀ ਰਹੀ, ਪਰ ਪਿਛਲੀ ਓਲੰਪਿਕ ਦੇ ਵਿੱਚ ਬਹੁਤ ਅੱਛੀ ਕਾਰਗੁਜ਼ਾਰੀ ਰਹੀ ਹੈ ਔਰ ਉਹਦੇ ਵਿੱਚ ਹਿੰਦੁਸਤਾਨ ਦੀ ਟੀਮ ਜਿਹੜੀ ਸੀ ਉਹਨੇ ਤੀਸਰੀ ਪੋਜੀਸ਼ਨ ਲਿੱਤੀ ਹੈ।
ਹੂੰ
ਲੇਕਿਨ ਇਸ ਵਾਰੀ ਜਿਹੜੀ ਸਾਡਾ ਦੇਸ਼, ਉਹਦੀ ਹਾਕੀ ਟੀਮ ਜਿਹੜੀ ਬਣੀ ਹੈ, ਟੀਮ ਸਿਲੈਕਟਰਸ ਨੇ, ਕੋਚਿਸ ਨੇ ਬਹੁਤ ਵਧੀਆ ਢੰਗ ਨਾਲ ਆਪਣੇ ਹਿਸਾਬ ਨਾਲ ਅੱਛੀ ਚੁਣੀ ਹੈ।
ਜੀ।
ਪਰ ਕਿਉਂਕਿ ਜਿਹੜੇ ਦੂਸਰੇ ਵੀ ਦੇਸ਼ ਨੇ ਉਹ ਵੀ ਇੰਨੀ ਤਿਆਰੀ ਕਰਕੇ ਆਏ ਆ, ਤੇ ਆਪਾਂ ਇੱਥੇ ਕੋਈ ਪ੍ਰੈਡਿਕਸ਼ਨ ਤੇ ਨਹੀਂ ਕਰ ਸਕਦੇ, ਪਰ ਮੈਂ ਸ਼ੁਭ ਇੱਛਾਵਾਂ ਦਿੰਦਾ ਆਪਣੇ ਦੇਸ਼ ਦੀ ਟੀਮ ਨੂੰ ਕਿ ਉਹ ਅੱਛਾ ਖੇਲਣ।
ਹੂੰ ਜੀ। ਹੂੰ
ਦੇਖੋ, ਹਿੰਦੁਸਤਾਨ ਦੇ ਜਿਹੜਾ ਪੂਲ ਹੈ ਉਹਦੇ ਵਿੱਚ ਨਿਊਜ਼ੀਲੈਂਡ ਹੈ, ਉਹਦੇ ਵਿੱਚ ਅਰਜਨਟਾਈਨਾ ਹੈ, ਆਸਟ੍ਰੇਲੀਆ ਹੈ, ਉਹਦੇ ਵਿੱਚ ਆਇਰਲੈਂਡ ਹੈ ਔਰ ਇਸੇ ਤਰ੍ਹਾਂ ਬੈਲਜੀਅਮ ਹੈ।
ਹੂੰ
ਇਹ ਸਾਰੀਆਂ ਟੀਮਾਂ ਜਿਹੜੀਆਂ ਨੇ ਉਹ ਵਰਲਡ ਦੀਆਂ ਸਿਰਕੱਢ ਟੀਮਾਂ ਨੇ।
ਜੀ।
ਔਰ ਇਹ ਜਿਹੜਾ ਓਲੰਪਿਕ ਦਾ ਇਹ ਮੇਲਾ ਆ, ਇਹ ਵੱਡਾ ਫੈਸਟੀਵਲ ਹੈ, ਬਹੁਤ ਵੱਡਾ ਟੂਰਨਾਮੈਂਟ ਹੈ। ਇਹਦੇ ਵਿੱਚ ਕੋਈ ਵੀ ਦੇਸ਼ ਬਹੁਤ ਚੰਗਾ ਖੇਡ ਕੇ ਕਿਸੇ ਮੌਕੇ ਵੀ ਕਿਸੇ ਟੀਮ ਨੂੰ ਹਰਾ ਸਕਦਾ।
ਜੀ।
ਤੇ ਕਿਉਂਕਿ ਹਿੰਦੁਸਤਾਨ ਦੀ ਟੀਮ ਦੀ ਜਿਹੜੀ ਤਿਆਰੀ ਆ ਉਹ ਬਹੁਤ ਹੀ ਵਧੀਆ ਔਰ ਬਹੁਤ ਸਿਸਟਮੈਟਿਕ ਢੰਗ ਨਾਲ ਹੋਈ ਹੈ, ਇਸ ਕਰਕੇ ਮੈਂ ਆਸ ਕਰਦਾ ਕਿ ਹਿੰਦੁਸਤਾਨ ਦੀ ਜਿਹੜੀ ਟੀਮ ਹੈ, ਅਗਰ ਉਹ ਪ੍ਰੋਪਰ ਜਿੱਦਾਂ ਉਹਨਾਂ ਦੀ ਟ੍ਰੇਨਿੰਗ ਹੋਈ ਆ, ਜਿੱਦਾਂ ਉਹਨਾਂ ਨੂੰ ਹੁਣ ਵੀ ਭੇਜ ਦਿੱਤਾ ਗਿਆ ਪਹਿਲੋਂ ਹੀ ਪੈਰਿਸ ਓਲੰਪਿਕਸ ਤੋਂ ਪਹਿਲੋਂ ਹੀ ਉੱਥੇ ਐਕਲੀਮੇਟਾਈਜ਼ ਹੋਣ ਵਾਸਤੇ, ਤੇ ਮੈਂ ਸਮਝਦਾ ਕਿ ਬਹੁਤ ਚੰਗੀ ਉਹਨਾਂ ਤੋਂ ਪਰਫਾਰਮੈਂਸ ਦੀ ਅਸੀਂ ਆਸ ਕਰਦੇ ਹਾਂ।
ਹੂੰ ਹੂੰ ਜੀ ਜੀ। ਸੋ ਉਮੀਦਾਂ ਪੂਰੇ ਭਾਰਤ ਨੂੰ ਵੀ ਹੈ। ਸੋ ਰਿਪੂ ਜੀ, ਜਿਵੇਂ ਗੇਮ ਦੀ ਗੱਲ ਕੀਤੀ ਜਾਵੇ ਤਾਂ ਕਿਤੇ ਕਿਤੇ ਨਾ ਅਗਰੈਸ਼ਨ ਦੀ ਲੋੜ ਪੈਂਦੀ ਹੈ, ਕਿਤੇ ਕਿਤੇ ਤੁਹਾਨੂੰ ਬਿਲਕੁਲ ਠਹਿਰਾਵ ਦੀ ਲੋੜ ਵੀ ਪੈਂਦੀ ਹੈ। ਤੁਹਾਡੀ ਜਿਹੜੀ ਟੈਕਨੀਕ ਹੈ ਉਹ ਬਹੁਤ ਜ਼ਿਆਦਾ ਮੈਟਰ ਕਰਦੀ ਹੈ ਕਿ ਤੁਸੀਂ ਇੰਨੇ ਵੱਡੇ ਅਹਿਮ ਮੈਚਾਂ ਦੇ ਵਿੱਚ ਕਿਵੇਂ ਓਵਰਆਲ ਟੀਮ ਰਿਪਰੈਜ਼ੈਂਟ ਕਰਦੇ ਹੋ, ਇੱਕ ਬੈਲੈਂਸ ਬਣਾ ਕੇ ਰੱਖਦੇ ਹੋ। ਮੌਜੂਦਾ ਟੀਮ ਦੀ ਗੱਲ ਜੇਕਰ ਕੀਤੀ ਜਾਵੇ ਤਾਂ ਕੀ ਲੱਗਦਾ ਕਿਹੜੀ ਚੀਜ਼ ਸਾਡੀ ਇਸ ਵਕਤ ਸਟਰੋਂਗ ਹੋਵੇਗੀ, ਕਿਹੜੀ ਚੀਜ਼ ਲੱਗਦਾ ਕਿ ਸ਼ਾਇਦ ਥੋੜਾ ਜਿਹਾ ਹੋਰ ਉਹਦੇ ਤੇ ਜ਼ੋਰ ਲਗਾਉਣ ਦੀ ਲੋੜ ਹੈ?
ਦੇਖੋ ਜੀ, ਜਿਹੜੀ ਹਿੰਦੁਸਤਾਨ ਦੀ ਟੀਮ ਹੈ ਇਸ ਵੇਲੇ, ਉਹ ਕਿਸੇ ਵੀ ਟੀਮ ਨੂੰ ਕਿਸੇ ਮੌਕੇ ਵੀ ਹਰਾ ਸਕਦੀ ਹੈ, ਕਿਉਂਕਿ ਅਸੀਂ ਇਹਨਾਂ ਨੂੰ ਜਿਹੜੀ FIH ਦੀ ਹਾਕੀ ਲੀਗ ਹੋਈ ਆ, ਉਹਦੇ ਵਿੱਚ ਵੀ ਖੇਡਦੇ ਦੇਖਿਆ। ਬੇਸ਼ੱਕ ਸਾਡੀ ਟੀਮ ਥੋੜਾ ਇਸ ਵਾਰੀ ਉਹਦੇ ਵਿੱਚ ਢਿੱਲਾ ਖੇਲੀ ਹੈ, ਲੇਕਿਨ ਉਸ ਤੋਂ ਪਹਿਲੋਂ ਦੇ ਜਿਹੜੇ ਕਈ ਟੂਰਨਾਮੈਂਟਸ ਹੋਏ ਨੇ, ਜਿਵੇਂ ਏਸ਼ੀਆ ਕੱਪ ਅਸੀਂ ਜਿੱਤੇ ਆ, ਏਸ਼ੀਅਨ ਗੇਮ ਅਸੀਂ ਜਿੱਤੇ ਆ, ਹੋਰ ਵਰਲਡ ਦੇ ਕਈ ਟੂਰਨਾਮੈਂਟਾਂ 'ਚ ਜਿਹੜੀਆਂ ਹਾਲੈਂਡ ਔਰ ਯੂਰਪੀਅਨ ਟੀਮਾਂ ਨੇ, ਆਸਟ੍ਰੇਲੀਅਨ ਟੀਮ ਦੀ ਟੀਮ ਹੈ, ਇੰਗਲੈਂਡ ਦੀ ਟੀਮ ਹੈ, ਉਹਨੂੰ ਇੰਡੀਆ ਜਿੱਤਿਆ ਹੈ।
ਓਕੇ। ਹੂੰ
ਇੰਡੀਆ ਦੇ ਕੋਲ ਇੱਕ ਅੱਛਾ ਇਸ ਵੇਲੇ ਸਟੱਫ ਹੈ ਔਰ ਉਹ ਕਿਸੇ ਟਾਈਮ ਵੀ ਉਲਟ ਫੇਰ ਕਰ ਸਕਦੀ ਹੈ।
ਹੂੰ
ਦੂਜੀ ਤੁਸੀਂ ਜਿਹੜੀ ਇੱਕ ਗੱਲ ਪੁੱਛੀ ਕਿ ਇਸ ਗੇਮ ਦੇ ਵਿੱਚ ਇੱਕ ਅਗਰੈਸ਼ਨ ਬਹੁਤ ਜ਼ਰੂਰੀ ਹੈ, ਤੇ ਅਸੀਂ ਬੀਇੰਗ ਏ ਕੋਚ, ਬੀਇੰਗ ਏ ਖਿਡਾਰੀ, ਆਪਾਂ ਇਸ ਚੀਜ਼ ਤੇ ਇਹ ਗੱਲ ਕਰਦੇ ਹਾਂ ਕਿ ਅਗਰੈਸ਼ਨ ਔਰ ਜਿਹੜੀ ਇੱਕ ਸਪਿਰਿਟ ਦੀ ਹੈ ਇਹ ਖੇਲ ਹੈ, ਲੇਕਿਨ ਉਹਦੇ ਵਿੱਚ ਵੀ ਇੱਕ ਕੰਟਰੋਲ ਅਗਰੈਸ਼ਨ ਦੀ ਜ਼ਰੂਰਤ ਹੈ।
ਹੂੰ ਜੀ। ਕਿੱਥੇ ਲੋੜ ਹੈ, ਕਿੱਥੇ ਦੇਣਾ ਹੈ।
ਕਿੱਥੇ ਹੈ, ਕਿੱਥੇ ਨਹੀਂ ਦੇਣਾ, ਔਰ ਅਗਰੈਸ਼ਨ ਅਗਰ ਆਊਟ ਆਫ ਕੰਟਰੋਲ ਹੋ ਜਾਏ ਤੇ ਫਿਰ ਉਹ ਟੀਮ ਦੇ ਅਗੇਂਸਟ ਹੋ ਜਾਂਦੀ ਹੈ।
ਜੀ
ਅਸਰਟਿਵਨੈਸ ਹੈ, ਤੁਹਾਡੀ ਪਕਿਆਈ ਆ, ਤੁਹਾਡੀ ਦ੍ਰਿੜਤਾ ਆ, ਤੁਹਾਡਾ ਬੈਲੈਂਸ ਆਫ ਮਾਈਂਡ ਹੈ, ਉਸ ਵੇਲੇ ਤੁਸੀਂ ਕਿਸ ਟੀਮ ਦੇ ਨਾਲ ਖੇਡ ਰਹੇ ਹੋ, ਤੁਸੀਂ ਕਿੰਨਾ ਕੁ ਫੋਕਸਡ ਹੋ, ਉਹ ਸਾਰੀਆਂ ਚੀਜ਼ਾਂ ਦੇਖੀਆਂ ਜਾ ਰਹੀਆਂ ਨੇ। ਆਪਣੇ ਇਸ ਟੀਮ ਦੇ ਵਿੱਚ ਕਾਫੀ ਤਜਰਬੇਕਾਰ ਖਿਡਾਰੀ, ਜਿਵੇਂ ਮਨਪ੍ਰੀਤ ਸਿੰਘ ਜੀ ਜਿਹੜੇ ਪਹਿਲੇ ਕਪਤਾਨ ਸੀ ਔਰ ਚੌਥੀ ਓਲੰਪਿਕ ਖੇਡ ਰਹੇ ਨੇ।
ਜੀ
ਸ਼੍ਰੀ ਰਜੇਸ਼ ਜਿਹੜੇ ਨੇ, ਉਹ ਇੱਕ ਬਹੁਤ ਅੱਛਾ ਗੋਲਕੀਪਰ ਆ ਔਰ ਉਹ ਵੀ ਚੌਥੀ ਓਲੰਪਿਕ ਖੇਡ ਰਿਹਾ ਹੈ। ਇਸੇ ਤਰ੍ਹਾਂ ਹਰਮਨ, ਹਾਰਦਿਕ, ਮਨਪ੍ਰੀਤ, ਉਸ ਤੋਂ ਬਾਅਦ ਇਹਨਾਂ ਦੇ ਵਿੱਚ ਹੋਰ ਐਸੇ ਜਿੱਦਾਂ ਰੋਹਿਦਾਸ, ਇਹ ਖਿਡਾਰੀ ਐਸੇ ਨੇ ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਤੋਂ ਅੰਤਰਰਾਸ਼ਟਰੀ ਖਿਡਾਰੀਆਂ ਨਾਲ ਹਾਕੀ ਖੇਲੀ ਹੈ ਔਰ ਇਹਨਾਂ ਦਾ ਟੀਮ ਦੇ ਵਿੱਚ ਹੋਣਾ ਇਹ ਸਿੱਧ ਕਰਦਾ ਕਿ ਉਹ ਟੀਮ ਨੂੰ ਕੰਟਰੋਲਡ ਹਾਕੀ ਖਿਡਾਉਣਗੇ ਔਰ ਇੱਕ ਅੱਛੀ ਪਰਫਾਰਮੈਂਸ ਦਿਵਾਉਣਗੇ।
ਹੂੰ ਜੀ ਜੀ। ਰਿਪੂ ਜੀ, ਮੇਰਾ ਅਗਲਾ ਸਵਾਲ ਵੀ ਇਹੀ ਸੀਗਾ ਕਿ ਇੱਕ ਚੰਗੀ ਪੂਰਨ ਟੀਮ ਉਹੀ ਹੁੰਦੀ ਹੈ ਜਿਹਦੇ ਵਿੱਚ ਨਾ ਬੈਲੈਂਸ ਚੰਗਾ ਬਣਿਆ ਹੋਵੇ। ਜਿਵੇਂ ਤੁਸੀਂ ਹੁਣੇ ਜ਼ਿਕਰ ਕੀਤਾ ਕਿ ਕਾਫੀ ਖਿਡਾਰੀ ਇਹੋ ਜਿਹੇ ਨੇ ਜਿਨ੍ਹਾਂ ਦਾ ਚੰਗਾ ਐਕਸਪੀਰੀਅੰਸ ਹੈ। ਸੋ ਮੈਂ ਪੁੱਛਣਾ ਚਾਹਾਂਗਾ ਕਿ ਜਿਹੜੇ ਬਹੁਤ ਵੱਡੇ ਮੈਚਸ ਹੁੰਦੇ ਨੇ, ਉਹਦੇ ਵਿੱਚ ਅਕਸਰ ਵੇਖਿਆ ਜਾਂਦਾ ਹੈ ਕਿ ਇੱਕ ਨਾ ਸਟ੍ਰੈਟਜੀ ਦੇ ਨਾਲ ਬੰਦਾ ਚੱਲਦਾ, ਉਹਨੂੰ ਪਤਾ ਹੁੰਦਾ ਕਿ ਮੈਂ ਕਿੱਥੇ ਪਹਿਲਾਂ ਗਲਤੀਆਂ ਕਰ ਚੁੱਕਾ, ਇਸ ਵਾਰ ਮੈਂ ਗਲਤੀਆਂ ਨਾ ਦੁਹਰਾਵਾਂ। ਸੋ ਜਿਹੜੀ ਮੌਜੂਦਾ ਹਾਕੀ ਦੀ ਸਾਡੀ ਭਾਰਤੀ ਦੀ ਜਿਹੜੀ ਟੀਮ ਹੈ, ਉਹਦੇ ਵਿੱਚ ਕਿੰਨੇ ਖਿਡਾਰੀ ਨੇ ਜਿਹਨਾਂ ਨੂੰ ਬਹੁਤ ਵੱਡਾ ਐਕਸਪੀਰੀਅੰਸ ਹੈ, ਕਾਫੀ ਲੰਮੇ ਸਾਲਾਂ ਦਾ ਐਕਸਪੀਰੀਅੰਸ ਹੈ, ਜਾਂ ਫਿਰ ਕਹਾਂਗੇ ਓਲੰਪਿਕ ਦਾ ਐਕਸਪੀਰੀਅੰਸ ਹੈ, ਤੇ ਕਿਹੜੇ ਖਿਡਾਰੀ ਅਜਿਹੇ ਵੀ ਨੇ ਜਿਹੜੇ ਸ਼ਾਇਦ ਪਹਿਲੀ ਵਾਰ ਓਲੰਪਿਕ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਨੇ, ਪਰ ਫਿਰ ਵੀ ਉਹਨਾਂ ਤੋਂ ਉਮੀਦਾਂ ਬਹੁਤ ਨੇ ਕਿ ਨਹੀਂ, ਯੰਗ ਬਲੱਡ ਹੈ ਤੇ ਕੁਝ ਵੱਖਰਾ ਕਰਕੇ ਦਿਖਾਏਗਾ?
ਇਹ ਜਿਹੜੀ ਟੀਮ ਹੈ, ਇਹਦੇ ਵਿੱਚ ਕਾਫੀ ਖਿਡਾਰੀ ਜਿਹੜੇ ਨੇ ਉਹ ਪਹਿਲੀ ਵਾਰ ਓਲੰਪਿਕ ਖੇਡ ਰਹੇ ਨੇ। ਕੁਝ ਤਾਂ ਚਿਹਰੇ ਜਿਹੜੇ ਨੇ ਉਹ ਬਿਲਕੁਲ ਨਵੇਂ ਆਏ ਨੇ, ਜਿਵੇਂ ਇੱਕ ਸੰਜੇ ਕੁਮਾਰ ਲੜਕਾ ਆਇਆ ਹੈ, ਇਸੇ ਤਰ੍ਹਾਂ ਰਾਮਪਾਲ, ਇੱਕ ਰਾਜਕੁਮਾਰ ਪਾਲ ਹੈ ਖਿਡਾਰੀ, ਉਹ ਵੀ ਨਵਾਂ ਹੈ। ਤੋ ਇਸੇ ਤਰ੍ਹਾਂ ਇੱਕ ਸੁਮਿਤ ਹੈ, ਉਹ ਵੀ ਖਿਡਾਰੀ ਨਵਾਂ ਹੈ। ਲੇਕਿਨ ਇਹ ਜਿਹੜੇ ਨਵੇਂ ਖਿਡਾਰੀ ਨੇ, ਕੋਈ ਇਹ ਨਹੀਂ ਕਿ ਇਹ ਇੱਕਦਮ ਚਲੇ ਗਏ ਨੇ, ਇਹਨਾਂ ਨੂੰ ਵੀ ਇੰਟਰਨੈਸ਼ਨਲ ਐਕਸਪੀਰੀਅੰਸ ਦਿੱਤਾ ਗਿਆ ਹੈ।
ਹੂੰ ਬਿਲਕੁਲ।
ਇਹ ਜੂਨੀਅਰ ਵਿੱਚ ਖੇਲੇ ਨੇ, ਉਸ ਤੋਂ ਬਾਅਦ ਇਹ ਲੀਗ ਖੇਲੇ ਨੇ, ਹਿੰਦੁਸਤਾਨ ਦੀ ਟੀਮ ਨੂੰ ਨਿਰੰਤਰ ਖੇਡਦੇ ਆਏ ਨੇ। ਇਲਾਵਾ ਇਸ ਦੇ ਜਿਹੜੇ ਸਾਡੇ ਕੋਲ ਮਨਪ੍ਰੀਤ ਸਿੰਘ ਹੈ, ਸ਼੍ਰੀ ਰਜੇਸ਼ ਹੈ, ਹਰਮਨ ਹੈ, ਹਾਰਦਿਕ ਹੈ, ਮਨਦੀਪ ਸਿੰਘ ਹੈ, ਉਸ ਤੋਂ ਬਾਅਦ ਅਮਿਤ ਰੋਹਿਦਾਸ ਹੈ। ਇਸੇ ਤਰ੍ਹਾਂ ਸਾਡੇ ਕੋਲ ਬਹੁਤ ਅੱਛਾ ਇੱਕ ਮਿਡਫੀਲਡ ਹੈ, ਇੱਕ ਜਿਹੜਾ ਫੁੱਲ ਬੈਕਸ ਨੇ ਬਹੁਤ ਅੱਛੇ ਨੇ ਔਰ ਸਾਡਾ ਪੈਨਲਟੀ ਕਾਰਨਰ ਬਹੁਤ ਅੱਛਾ ਹੈ।
ਹੂੰ ਜੀ।
ਮੈਂ ਉਮੀਦ ਕਰਦਾ ਵੀ ਹਰਮਨਪ੍ਰੀਤ ਸਿੰਘ, ਜਿਹੜਾ ਕਿ ਕਪਤਾਨ ਆ ਟੀਮ ਦਾ, ਇਸ ਵਾਰੀ ਹਿੰਦੁਸਤਾਨ ਨੂੰ ਅੱਛੇ ਗੋਲ ਕਰਕੇ ਅੱਛੀ ਜਿਹੜੀ ਹੈ ਉਹ ਪਰਫਾਰਮੈਂਸ ਤੇ ਲੈ ਕੇ ਆਏਗਾ, ਕਿਉਂਕਿ ਉਹਦਾ ਜਿਹੜਾ ਮਨੋਬਲ ਹੈ ਇਸ ਵੇਲੇ ਕਾਫੀ ਉੱਚਾ ਹੈ।
ਹੂੰ ਬਿਲਕੁਲ।
ਔਰ ਇਸੇ ਤਰ੍ਹਾਂ ਹਾਰਦਿਕ ਸਿੰਘ ਹੈ, ਮਨਦੀਪ ਸਿੰਘ ਹੈ, ਮਨਪ੍ਰੀਤ ਸਿੰਘ ਹੈ। ਉਸ ਤੋਂ ਇਲਾਵਾ ਸਾਡੇ ਕੋਲ ਲਲਿਤ ਉਪਾਧਿਆਇ, ਇੱਕ ਐਕਸਪੀਰੀਅੰਸ ਐਂਡ ਖਿਡਾਰੀ ਜਿਹੜਾ ਕਿ ਫਾਰਵਰਡ ਲਾਈਨ 'ਚ ਬਹੁਤ ਅੱਛਾ ਖੇਡਦਾ ਹੈ, ਸ਼ਮਸ਼ੇਰ ਸਿੰਘ ਹੈ। ਇਸ ਤਰ੍ਹਾਂ ਇੱਕ ਟੋਟਲ ਟੀਮ ਨੂੰ ਅਸੀਂ ਦੇਖੀਏ ਤੇ ਇੱਕ ਬਹੁਤ ਹੀ ਬੈਲੈਂਸਡ ਔਰ ਬਹੁਤ ਅੱਛੀ ਟੀਮ ਹੈ ਜੋ ਸਿਲੈਕਟਰਸ ਨੇ ਔਰ ਕੋਚਿਸ ਨੇ ਬਣਾ ਕੇ ਭੇਜੀ ਹੈ।
ਹੂੰ ਜੀ ਜੀ।
ਇਸ ਤੋਂ ਅੱਛੀ ਉਮੀਦ ਰੱਖਦੇ ਹਾਂ।
ਰਿਪੂ ਜੀ, ਅਕਸਰ ਪਹਿਲਾਂ ਦੇਖਿਆ ਜਾਂਦਾ ਸੀਗਾ ਕਿ ਸਿਰਫ ਤੇ ਸਿਰਫ ਦੇਸ਼ ਨੂੰ ਰਿਪਰੈਜ਼ੈਂਟ ਕਰਨ ਦੇ ਲਈ ਜਿਹੜੇ ਖਿਡਾਰੀ ਸੀਗੇ ਉਹ ਹਾਕੀ ਖੇਡਦੇ ਸੀਗੇ, ਪਰ ਅੱਜ ਕੱਲ੍ਹ ਦੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਲੀਗਸ ਨੇ, ਬਹੁਤ ਸਾਰੇ ਛੋਟੇ ਛੋਟੇ ਕੱਪ ਨੇ, ਚਾਹੇ ਉਹ ਆਪਣੇ ਸਟੇਟ ਨੂੰ ਰਿਪਰੈਜ਼ੈਂਟ ਕਰਨ ਜਾਂ ਆਪਣੇ ਮਹਿਕਮੇ ਨੂੰ ਰਿਪਰੈਜ਼ੈਂਟ ਕਰਨ, ਤਾਂ ਬਹੁਤ ਵਾਰ ਉਹਨਾਂ ਨੂੰ ਮੌਕਾ ਮਿਲਦਾ ਕਿ ਨੈਸ਼ਨਲ ਜਾਂ ਇੰਟਰਨੈਸ਼ਨਲ ਖਿਡਾਰੀ ਦੇ ਨਾਲ ਖੇਡਣ ਦਾ, ਉਹਨਾਂ ਦੇ ਬਿਲਕੁਲ ਨੇੜੇ ਹੋ ਕੇ ਸਟ੍ਰੈਟਜੀ ਉਹਨਾਂ ਦੀ ਸਮਝਣ ਦਾ। ਸੋ ਕੀ ਇਹਨਾਂ ਚੀਜ਼ਾਂ ਦੇ ਨਾਲ ਫਰਕ ਪਵੇਗਾ, ਉਹ ਨਿਖਾਰ ਹੋਰ ਸੋਹਣਾ ਦੇਖਣ ਨੂੰ ਮਿਲੇਗਾ ਜਦੋਂ ਕਿ ਹੁਣ ਆਪਾਂ ਓਲੰਪਿਕ ਦੀਆਂ, ਕਿਉਂਕਿ ਪੂਰੇ ਦੁਨੀਆ ਦੀ ਨਿਗਾਹਾਂ ਹੋਣਗੀਆਂ, ਤੇ ਉਦੋਂ ਕੁਝ ਵੱਖਰਾ ਦਿਖੇਗਾ?
ਜੀ ਬਿਲਕੁਲ ਦਿਖੇਗਾ। ਮੈਂ ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹੁੰਦਾ ਕਿ ਹਾਕੀ ਇੰਡੀਆ ਲੀਗ ਜਦ ਤੋਂ ਸਟਾਰਟ ਹੋਈ ਹੈ, ਉਹਦੇ ਵਿੱਚ ਹਿੰਦੁਸਤਾਨ ਦੇ ਖਿਡਾਰੀਆਂ ਨੂੰ ਬਾਹਰ ਦੇ ਖਿਡਾਰੀਆਂ ਦੇ ਨਾਲ ਮਿਕਸ ਹੋ ਕੇ ਖੇਡਣ ਦਾ ਅਤੇ ਉਧਰ ਦੇ ਸਟਾਫ ਨਾਲ, ਉਹਨਾਂ ਦੇ ਕੋਚਿਸ ਨਾਲ ਇੱਕ ਇੰਟਰੈਕਸ਼ਨ ਦਾ ਬਹੁਤ ਵੱਡਾ ਫਾਇਦਾ ਹੋਇਆ, ਕਿਉਂਕਿ ਪਹਿਲੋਂ ਸਾਨੂੰ ਇੰਡੀਅਨ ਪਲੇਅਰਾਂ ਨੂੰ ਅਸੀਂ ਜਿਹੜੇ ਫੋਰਨਰ ਖਿਡਾਰੀ ਸੀ ਉਹਨਾਂ ਨਾਲ ਸਿਰਫ ਖੇਡਦੇ ਸੀ, ਇੰਟਰੈਕਸ਼ਨ ਦਾ ਨਹੀਂ ਸਮਾਂ ਮਿਲਦਾ ਸੀ।
ਹੂੰ ਬਿਲਕੁਲ। ਹੂੰ
ਇੱਕ ਕੰਪਲੈਕਸ ਹੁੰਦਾ ਹਰ ਆਦਮੀ ਅੰਦਰ ਕਿ ਅਸੀਂ ਇੰਡੀਅਨ ਆ, ਇਹ ਯੂਰਪੀਅਨ ਹੈ, ਇਹ ਸਾਡੇ ਤੋਂ ਅੱਛੇ ਨੇ। ਲੇਕਿਨ ਜਦੋਂ ਉਹਨਾਂ ਦੇ ਨਾਲ ਅਸੀਂ ਮਿਲੇ ਆ, ਉਹਨਾਂ ਦੇ ਵਿੱਚ ਸਾਡੇ ਖਿਡਾਰੀ ਖੇਡੇ ਨੇ, ਅਸੀਂ ਉਹਨਾਂ ਨੂੰ ਜਾਣਿਆ ਕਿ ਉਹ ਕੀ ਜਾਣਦੇ ਨੇ, ਅਸੀਂ ਕੀ ਜਾਣਦੇ ਆ।
ਹੂੰ
ਜਦੋਂ ਅਸੀਂ ਉਹਨਾਂ ਵਾਲੀਆਂ ਚੀਜ਼ਾਂ ਵੀ ਅਡਾਪਟ ਕੀਤੀਆਂ, ਉਹਨਾਂ ਨੇ ਸਾਡੇ ਵਾਲੀਆਂ ਅਡਾਪਟ ਕੀਤੀਆਂ, ਤੇ ਸਾਨੂੰ ਵੀ ਇੱਕ ਕੰਪਲੈਕਸ ਜਿਹੜਾ ਸਾਡੇ ਅੰਦਰ ਸੀ ਉਹ ਦੂਰ ਹੋਇਆ।
ਹੂੰ
ਔਰ ਕਈ ਐਸੇ ਲੂਪ ਹੋਲ ਹੁੰਦੇ ਆ ਗੇਮ ਦੇ ਜਿਹੜੇ ਬਿਲਕੁਲ ਤੁਸੀਂ ਵਿੱਚ ਰਹਿ ਕੇ ਉਹਨਾਂ ਦੇ ਕੋਚਿਸ ਕੋਲੋਂ ਵੀ ਸਿੱਖੇ ਨੇ, ਉਹਨਾਂ ਦੇ ਪਲੇਅਰਾਂ ਤੋਂ ਵੀ ਸਿੱਖੇ ਨੇ।
ਹੂੰ
ਤੇ ਮੈਂ ਹੁਣ ਬੜੇ ਦਾਅਵੇ ਨਾਲ ਕਹਿ ਸਕਦਾ ਕਿ ਜਿਹੜੀ ਸਾਡੀ ਹੁਣ ਦੀ ਹਿੰਦੁਸਤਾਨ ਦੀ ਟੀਮ ਹੈ, ਇਹ ਯੂਰਪੀਅਨ ਟੀਮਾਂ ਦੇ ਸਾਰੇ ਸਿਸਟਮਾਂ ਨੂੰ ਬਹੁਤ ਚੰਗੀ ਤਰ੍ਹਾਂ ਸਮਝਣ ਤੇ ਸક્ષਮ ਹੈ ਔਰ ਸਮਰੱਥ ਹੈ ਕਿ ਉਹਨਾਂ ਨੂੰ ਕਿਸੇ ਟਾਈਮ ਵੀ ਇਹ ਜਿਹੜਾ ਹੈ ਬੀਟ ਕਰ ਸਕਦੀ ਆ ਔਰ ਉਹਨਾਂ ਨਾਲ ਚੰਗਾ ਤਾਂ ਖੇਡੇਗੀ, ਉਹਨਾਂ ਨੂੰ ਜਿੱਤ ਕੇ ਓਲੰਪਿਕ 'ਚ ਚੰਗਾ ਪ੍ਰਦਰਸ਼ਨ ਕਰ ਸਕਦੀ ਹੈ।
ਹੂੰ ਜੀ ਹੂੰ ਜੀ। ਰਿਪੂ ਜੀ, ਅਸੀਂ ਨਾ ਦੇਖ ਰਹੇ ਹਾਂ ਪਿਛਲੇ ਕਾਫੀ ਸਮੇਂ ਤੋਂ ਨਾ ਜਿਹੜੀ ਹੋਰਾਂ ਦੇਸ਼ਾਂ ਦੀਆਂ ਜਿਹੜੀ ਗੇਮਾਂ ਨੇ, ਚਾਹੇ ਅਲੱਗ-ਅਲੱਗ ਹੋਰ ਗੇਮਾਂ ਦੀ ਵੀ ਗੱਲ ਕਰੀਏ, ਉਹਨਾਂ ਵਿੱਚ ਨਾ ਟੈਕਨੋਲੋਜੀ ਅੱਜਕੱਲ੍ਹ ਬਹੁਤ ਜ਼ਿਆਦਾ ਸਾਥ ਦੇ ਰਹੀ ਹੈ। ਟੈਕਨੋਲੋਜੀ ਨਿੱਕੀ ਨਿੱਕੀ ਚੀਜ਼ਾਂ ਬਿਲਕੁਲ ਮਾਈਨਰ ਤਰੀਕੇ ਤੋਂ ਉਸਨੂੰ ਨੋਟਿਸ ਕਰਦੀ ਹੈ ਤੇ ਉਸਨੂੰ ਫਿਰ ਸਲਾਹ ਦਿੰਦੀ ਹੈ ਕਿ ਤੁਸੀਂ ਇਸ ਚੀਜ਼ ਨੂੰ ਅਗਰ ਹੋਰ ਤਰੀਕੇ ਨਾਲ ਕਰਦੇ ਤਾਂ ਸ਼ਾਇਦ ਉਹ ਤੁਹਾਡਾ ਪੋਜ਼ਿਟਿਵ ਰਿਜ਼ਲਟ ਆਉਂਦਾ। ਸੋ ਟੈਕਨੋਲੋਜੀ ਦਾ ਕਿੰਨਾ ਕੁ ਅਹਿਮ ਸਥਾਨ ਅਸੀਂ ਕਹਿ ਸਕਦੇ ਹਾਂ ਕਿ ਹਾਕੀ ਵਿੱਚ ਵੀ ਤੁਹਾਨੂੰ ਦਿਖ ਰਿਹਾ?
ਹਾਕੀ ਦੇ ਵਿੱਚ ਜਾਂ ਬਾਕੀ ਗੇਮਾਂ ਦੇ ਵਿੱਚ ਇਸ ਵੇਲੇ ਜਿਹੜੀ ਸਪੋਰਟਸ ਸਾਇੰਸ ਹੈ ਉਹਨੇ ਟੈਕਨੋਲੋਜੀ ਬਹੁਤ ਲਿਆਂਦੀ ਹੋਈ ਹੈ।
ਹੂੰ ਹੂੰ
ਉਹਦੇ ਵਿੱਚ ਤੁਸੀਂ ਹੈਰਾਨ ਹੋਵੋਗੇ ਕਿ ਜਿਹੜੀ ਸਾਡੀ ਫਿਜ਼ੀਕਲ ਫਿਟਨੈਸ ਆ, ਉਸ ਤੋਂ ਲੈ ਕੇ ਸਾਡਾ ਸਕਿੱਲ ਲੈਵਲ ਆ, ਸਾਡਾ ਜਿਹੜਾ ਗਰਾਊਂਡ ਦੇ ਵਿੱਚ ਸੈਂਸ ਆਫ ਗੇਮ ਆ, ਉਹਦੇ ਉੱਤੇ ਵੀ ਇਸ ਤਰ੍ਹਾਂ ਦੇ ਕਈ ਤਜਰਬੇ ਹੁੰਦੇ ਨੇ ਖਿਡਾਰੀਆਂ ਨਾਲ 1 to 1 ਵਿੱਚ ਵੀ, ਜਿਹੜਾ ਕਿ ਟੈਕਨੋਲੋਜੀ ਤੋਂ ਬਗੈਰ ਨਹੀਂ ਹੋ ਸਕਦੇ।
ਹੂੰ
ਔਰ ਇਸ ਵੇਲੇ ਹਿੰਦੁਸਤਾਨ ਦੇ ਵਿੱਚ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਨਾ ਕਿ ਇੱਕ ਖਿਡਾਰੀ ਦੇ ਅੰਦਰ ਦੀ ਇੱਕ ਜੈਕਟ ਪੈਂਦੀ ਹੈ।
ਜੀ।
ਉਹ ਜੈਕਟ ਤੁਸੀਂ ਦੇਖੋਗੇ ਕਦੀ ਵੀ ਖਿਡਾਰੀਆਂ ਦੇ, ਜੋ ਵੀ ਯੂਰਪੀਅਨ ਵੀ ਖੇਡਦੇ ਨੇ ਜਾਂ ਇੰਡੀਅਨ ਵੀ ਖੇਡਦੇ ਨੇ, ਉਹ ਦੱਸ ਦਿੰਦੀ ਹੈ ਕਿ ਖਿਡਾਰੀ ਕਿੰਨੇ ਕਿਲੋਮੀਟਰ ਜਿਹੜਾ ਹੈ ਉਹ ਇੱਕ ਮੈਚ ਵਿੱਚ ਦੌੜਿਆ ਆ ਤੇ ਇਹਦੀਆਂ ਕਿੰਨੀਆਂ ਕੈਲਰੀਜ਼ ਬਰਨ ਹੋਈਆਂ ਤੇ ਇਹਦੀ pulse rate high to high ਕਿੱਥੇ ਤੱਕ ਗਈ ਹੈ।
ਹੂੰ ਹੂੰ ਜੀ।
ਤੇ ਜਦੋਂ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹਾਂ, ਦੇਖਣ ਤੋਂ ਬਾਅਦ ਸਾਨੂੰ ਪਤਾ ਲੱਗਦਾ ਕਿ ਟੈਕਨੋਲੋਜੀ ਦਾ ਇਹ ਜਿਹੜੀ ਸਪੋਰਟਸ ਹੈ, ਇਹਦੇ ਵਿੱਚ ਬਹੁਤ ਵੱਡਾ ਹੱਥ ਹੈ।
ਹੂੰ ਬਿਲਕੁਲ।
ਤਾਂ ਸਾਨੂੰ ਵੀ ਉਹ ਜਿਹੜੀ ਟੈਕਨੋਲੋਜੀ ਹੈ, ਉਹਨੂੰ ਉਸੇ ਤਰ੍ਹਾਂ ਹੀ ਇਸਤੇਮਾਲ ਕਰਨਾ ਚਾਹੁੰਦਾ।
ਹੂੰ
ਇੱਥੇ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਉਹ ਜਿਹੜੀ ਟੈਕਨੋਲੋਜੀ ਹੈ, ਉਹ ਕੇਵਲ ਹਾਇਰ ਲੈਵਲ ਤੇ ਨਹੀਂ ਹੋਣੀ ਚਾਹੀਦੀ, ਉਹ ਗਰਾਸ ਰੂਟ ਲੈਵਲ ਤੋਂ ਤਾਂਹ ਨੂੰ ਉੱਪਰ ਆਉਣ ਵਾਸਤੇ ਖਿਡਾਰੀਆਂ ਨੂੰ ਵੀ ਚਾਹੀਦੀ ਹੈ, ਜਿਹੜੀ ਕਿ ਯੂਰਪ ਦੇ ਵਿੱਚ ਜਾਂ ਬਾਕੀ ਦੇਸ਼ਾਂ ਵਿੱਚ ਸ਼ੁਰੂ ਹੋਈ ਹੋਈ ਹੈ।
ਹੂੰ ਜੀ। ਬਿਲਕੁਲ ਬਿਲਕੁਲ। ਜੀ। ਅੱਛਾ ਰਿਪੂ ਜੀ, ਇੱਕ ਹੋਰ ਸਵਾਲ ਮੇਰੇ ਜ਼ਿਹਨ 'ਚ ਉੱਠ ਰਿਹਾ ਕਿ ਅਸੀਂ ਪੰਜਾਬ 'ਚ ਬੈਠੇ ਹਾਂ ਤੇ ਅਕਸਰ ਅਸੀਂ ਜਦੋਂ ਹਾਕੀ ਦੀ ਗੱਲ ਕਰਦੇ ਹਾਂ ਤਾਂ ਬਹੁਤ ਸਾਰੇ ਖਿਡਾਰੀ ਜਿਹੜੇ ਨੇ ਹਮੇਸ਼ਾ ਪੰਜਾਬ ਤੋਂ ਨਿਕਲੇ ਨੇ, ਪੰਜਾਬ ਨੂੰ ਰਿਪਰੈਜ਼ੈਂਟ ਕਰਕੇ ਉਹ ਦੇਸ਼ ਨੂੰ ਰਿਪਰੈਜ਼ੈਂਟ ਕਰਦੇ ਨੇ, ਕਿ ਵੱਖਰਾ ਮਾਣ ਮਹਿਸੂਸ ਹੁੰਦਾ ਹੈ। ਇਸ ਵਾਰ ਦੀ ਜਿਹੜੀ ਟੀਮ ਹੈ ਉਹਦੇ ਵਿੱਚ ਕਿੰਨੇ ਪੰਜਾਬੀ ਖਿਡਾਰੀ ਨੇ, ਕਿਹੜੀ ਕਿਹੜੀਆਂ ਥਾਵਾਂ ਤੇ ਖੇਡਦੇ ਪਏ ਨੇ? ਇੱਕ ਤਾਂ ਆਪਣੇ ਜਿਹੜੇ ਕੈਪਟਨ ਸਾਹਿਬ ਨੇ ਉਹ ਖੁਦ ਪੰਜਾਬੀ ਨੇ, ਵਾਈਸ ਕੈਪਟਨ ਵੀ ਸ਼ਾਇਦ ਪੰਜਾਬੀ ਨੇ, ਹੋਰ ਕਿੰਨੇ ਖਿਡਾਰੀ ਸਾਡੇ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਤੇ ਪੰਜਾਬ ਦੇ ਕਿਹੜੇ ਇਲਾਕੇ ਤੋਂ ਇਸ ਵਾਰ ਜ਼ਿਆਦਾ ਖਿਡਾਰੀ ਆਏ ਨੇ?
ਦੇਖੋ, ਇਹ ਜਿਹੜੇ ਖਿਡਾਰੀ ਨੇ ਸਾਡੇ, ਇਹਨਾਂ ਨੂੰ ਮੈਂ ਦੇਖਿਆ ਹੈ ਸਾਰਿਆਂ ਨੂੰ, ਚਾਹੇ ਤੁਸੀਂ ਹਰਮਨਪ੍ਰੀਤ ਲੈ ਲਓ, ਮਨਦੀਪ ਸਿੰਘ ਲੈ ਲਓ, ਮਨਪ੍ਰੀਤ ਲੈ ਲਓ, ਉਸ ਤੋਂ ਬਾਅਦ ਸ਼ਮਸ਼ੀਰ ਸਿੰਘ ਲੈ ਲਓ, ਇਹ ਜਿਹੜੇ ਸਾਰੇ ਖਿਡਾਰੀ ਨੇ ਸੁਰਜੀਤ ਹਾਕੀ ਅਕੈਡਮੀ ਦੀ ਪ੍ਰੋਡਕਸ਼ਨ ਹੈ।
ਅੱਛਾ ਜੀ।
ਅਗਰ ਇਹਨਾਂ ਦਾ ਤੁਸੀਂ ਨੈਟਿਵ ਪਲੇਸ ਦੇਖੋ ਤੇ ਹਰਮਨਪ੍ਰੀਤ ਸਿੰਘ ਅੰਮ੍ਰਿਤਸਰ ਨੂੰ ਬਿਲੋਂਗ ਕਰਦੇ ਨੇ, ਸ਼ਮਸ਼ੇਰ ਸਿੰਘ ਵੀ ਉਸੇ ਹੀ ਏਰੀਏ ਦੇ ਨੇ, ਗੁਰਦਾਸਪੁਰ ਅੰਮ੍ਰਿਤਸਰ ਦੇ ਨਜ਼ਦੀਕ ਦੇ ਨੇ।
ਹੂੰ ਹੂੰ
ਇਸੇ ਤਰ੍ਹਾਂ ਜਿਹੜੇ ਮਨਦੀਪ ਸਿੰਘ ਹੈ ਔਰ ਮਨਪ੍ਰੀਤ ਸਿੰਘ ਹੈ, ਇਹ ਆਪਣੇ ਜਲੰਧਰ ਸ਼ਹਿਰ ਤੋਂ, ਮਿੱਠਾਪੁਰ ਤੋਂ ਨੇ। ਇਸੇ ਤਰ੍ਹਾਂ ਹੋਰ ਸਾਡੇ ਜਿਹੜੇ ਖਿਡਾਰੀ ਨੇ, ਯੰਗਸਟਰ ਆਏ ਨੇ ਵਿੱਚ, ਕੁਛ ਹਰਿਆਣੇ ਤੋਂ ਨੇ, ਉਹ ਵੀ ਪੰਜਾਬੀ ਨੇ।
ਹੂੰ ਅੱਛਾ।
ਔਰ ਜਿਹੜਾ ਸੰਜੇ ਆ, ਇਹ ਵੀ ਇੱਕ ਤਰ੍ਹਾਂ ਦਾ ਪੰਜਾਬੀ ਹੈ, ਚੰਡੀਗੜ੍ਹ 42 ਅਕੈਡਮੀ ਦਾ ਹੈ। ਤੋਂ ਕੁੱਲ ਮਿਲਾ ਕੇ 8 ਪਲੇਅਰ ਜਿਹੜੇ ਨੇ ਉਹ ਇਸ ਵੇਲੇ ਸ਼ਿਰਕਤ ਕਰ ਰਹੇ ਨੇ ਜਿਹੜੇ ਇਸ ਓਲੰਪਿਕ ਦੇ ਵਿੱਚ। ਤੇ ਮੈਂ ਕਹੂੰਗਾ ਵੀ ਪੰਜਾਬ ਦਾ ਬਹੁਤ ਵੱਡਾ ਇੱਕ ਇਹ ਯੋਗਦਾਨ ਆ ਹਾਕੀ ਨੂੰ ਉੱਪਰ ਵਧਾਉਣ ਦਾ।
ਹੂੰ ਜੀ
ਔਰ ਉਹਦਾ ਜਿਹੜਾ ਮੇਨ ਕਾਰਨ ਇਹ ਹੈ ਕਿ ਪੰਜਾਬ ਦੇ ਵਿੱਚ ਦੋ ਤਿੰਨ ਅਕੈਡਮੀਜ਼ ਜਿਹੜੀਆਂ ਨੇ ਉਹ ਇੰਨੀਆਂ ਅੱਛੀਆਂ ਚੱਲ ਰਹੀਆਂ ਨੇ, ਜਿਹਦੇ ਵਿੱਚ ਇੱਕ ਸੁਰਜੀਤ ਹਾਕੀ ਅਕੈਡਮੀ ਚੱਲ ਰਹੀ ਹੈ, ਪੰਜਾਬ ਐਂਡ ਸਿੰਧ ਬੈਂਕ ਦੀ ਇੱਕ ਬਹੁਤ ਅੱਛੀ ਅਕੈਡਮੀ ਚੱਲ ਰਹੀ ਸੀ, ਇਸੇ ਤਰ੍ਹਾਂ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੀ ਇੱਕ ਅਕੈਡਮੀ ਚੱਲ ਰਹੀ ਹੈ, ਰਾਉਂਡ ਗਲਾਸ ਹਾਕੀ ਅਕੈਡਮੀ ਚੱਲ ਰਹੀ ਹੈ।
ਜੀ।
ਮੈਂ ਸਮਝਦਾ ਇਹ 42 ਦੀ ਅਕੈਡਮੀ ਚੰਡੀਗੜ੍ਹ ਚੱਲ ਰਹੀ ਹੈ। ਇਹ ਸਾਰੀਆਂ ਅਕੈਡਮੀਆਂ ਜਿਹੜੀਆਂ ਨੇ ਉਹ ਇੱਕ ਬਹੁਤ ਅੱਛਾ ਸਟੱਫ ਜਿਹੜਾ ਹੈ ਉਹ ਸਾਡੇ ਵਾਸਤੇ ਪੈਦਾ ਕਰ ਰਹੀਆਂ ਨੇ, ਜਿਹੜਾ ਕਿ ਸਾਨੂੰ ਉੱਪਰ ਹਿੰਦੁਸਤਾਨ ਦੀ ਟੀਮ ਨੂੰ ਜਿਹੜਾ ਹੈ ਉਹ ਬਹੁਤ ਅੱਛੇ ਖਿਡਾਰੀ ਜਿਹੜੇ ਉਹ ਦਿੰਦਾ।
ਜੀ। ਸੋ ਸਾਰਿਆਂ ਵੱਲੋਂ ਛੋਟੇ ਛੋਟੇ ਉਪਰਾਲੇ ਜਿਹੜੇ ਨੇ ਕੀਤੇ ਜਾ ਰਹੇ ਨੇ ਤੇ ਉਮੀਦ ਇਹੀ ਹੈ ਕਿ ਇਸ ਵਾਰ ਦੀ ਜਿਹੜੀ ਓਲੰਪਿਕਸ 2024 ਪੈਰਿਸ ਦੀਆਂ ਜਿਹੜੀਆਂ ਖੇਡਾਂ ਨੇ ਉਹਦੇ ਵਿੱਚ ਭਾਰਤੀ ਹਾਕੀ ਟੀਮ ਜ਼ਰੂਰ ਗੋਲਡ ਲੈ ਕੇ ਆਵੇਗੀ। ਰਿਪੂ ਜੀ, ਮੇਰਾ ਅਗਲਾ ਸਵਾਲ, ਕਿਉਂਕਿ ਤੁਸੀਂ ਕਾਫੀ ਲੰਬੇ ਸਮੇਂ ਤੋਂ ਜੁੜੇ ਹੋਏ ਹੋ ਹਾਕੀ ਦੇ ਨਾਲ, ਤੇ ਅੱਜ ਕੱਲ੍ਹ ਨੂੰ ਤੁਸੀਂ ਇੱਕ ਥੋੜ੍ਹਾ ਜਿਹਾ ਕੰਪੈਰੀਜ਼ਨ ਕਰਨਾ ਚਾਹੋਗੇ ਬੀਤੇ ਸਮੇਂ ਦੇ ਨਾਲ, ਤੇ ਕੀ ਦੇਖ ਰਹੇ ਹੋ ਕਿ ਅੱਜ ਕੱਲ੍ਹ ਦੇ ਖਿਡਾਰੀ ਜਿਹੜੇ ਨੇ, ਜਿਹੜੇ ਜਵਾਕ ਨੇ ਜਾਂ ਜਿਹੜੇ ਨਵੇਂ ਖਿਡਾਰੀ ਨੇ ਜਿਹਨਾਂ ਨਾਲ ਤੁਸੀਂ ਰੂਬਰੂ ਹੁੰਦੇ ਹੋ, ਉਹਨਾਂ 'ਚ ਕੀ ਓਨੀ ਐਕਸਾਈਟਮੈਂਟ ਹੈ ਜਿਵੇਂ ਕਿ ਪਹਿਲਾਂ ਭਾਰਤੀ ਹਾਕੀ ਟੀਮ ਨੇ ਲਗਾਤਾਰ 8 ਜਿਹੜੇ ਗੋਲਡ ਮੈਡਲ ਨੇ ਆਪਣੇ ਨਾਮ ਕੀਤੇ ਨੇ ਤੇ ਬਹੁਤ ਸਾਰੇ ਖਿਡਾਰੀ ਸੀਗੇ ਜਿਹੜੇ ਹਾਕੀ ਵਿੱਚ ਹੀ ਜਾਣਾ ਚਾਹੁੰਦੇ ਸੀਗੇ, ਪਰ ਕੀ ਅੱਜ ਕੱਲ੍ਹ ਦੀ ਯੂਥ ਜਿਹੜੀ ਹੈ ਉਹ ਹਾਕੀ ਨੂੰ ਚੂਜ਼ ਕਰ ਰਹੀ ਹੈ, ਉਹਦੇ ਲਈ ਟਾਈਮ ਦੇਣਾ ਚਾਹੁੰਦੀ ਹੈ?
ਇਹ ਤੁਹਾਡਾ ਸਵਾਲ ਬਹੁਤ ਹੀ ਵਾਜਬ ਹੈ ਔਰ ਇਹ ਅੱਜ ਦਾ ਸਭ ਤੋਂ ਵੱਡਾ ਸਵਾਲ ਹੈ ਕਿ ਖਿਡਾਰੀ ਤਾਂ ਬਹੁਤ ਖੇਲਣਾ ਚਾਹੁੰਦੇ ਨੇ ਔਰ ਬਹੁਤ ਅੱਛੀ ਹਾਕੀ ਖੇਲਣਾ ਚਾਹੁੰਦੇ ਨੇ, ਔਰ ਜਿੱਥੋਂ ਤੱਕ ਸਾਡਾ ਹੁਣ ਦਾ ਤਜਰਬਾ ਹੈ ਕਿ ਅੱਜ ਤੋਂ 5-7 ਸਾਲ, 10 ਸਾਲ ਪਹਿਲਾਂ ਜਿਹੜੀ ਹਾਕੀ ਪਲੇਅਰ ਸੀ, ਜਿਹੜਾ ਈਵਨ ਨੈਸ਼ਨਲ ਲੈਵਲ ਦਾ ਵੀ ਖਿਡਾਰੀ ਸੀ, ਉਹਨੂੰ ਵੀ ਜੌਬ ਮਿਲ ਜਾਂਦੀ ਸੀ।
ਹੂੰ
ਹੁਣ ਜਿਹੜਾ ਇਸ ਵੇਲੇ ਸਿਨੈਰੀਓ ਚੱਲ ਰਿਹਾ, ਉਹਦੇ ਵਿੱਚ ਗੌਰਮੈਂਟ ਜੌਬ ਬਿਲਕੁਲ ਖਤਮ ਹੋ ਰਹੀਆਂ ਨੇ। ਨਾ ਬੈਂਕ ਰੱਖ ਰਹੀ ਹੈ, ਨਾ ਪੁਲਿਸ ਰੱਖ ਰਹੀ ਹੈ, ਨਾ ਇੰਡੀਅਨ ਆਇਲ ਰੱਖ ਰਹੀ ਹੈ, ਨਾ ਭਾਰਤ ਪੈਟਰੋਲੀਅਮ ਰੱਖ ਰਹੀ ਹੈ। ਇਹ ਸਾਰੇ ਹੀ ਖਿਡਾਰੀਆਂ ਨੂੰ ਖਿਡਾਉਣਾ ਤਾਂ ਚਾਹੁੰਦੇ ਨੇ, ਪਰ ਉਹਨਾਂ ਨੂੰ ਪੱਕੀ ਨੌਕਰੀ ਨਹੀਂ ਦੇ ਰਹੇ।
ਹੂੰ
ਜਦੋਂ ਖਿਡਾਰੀਆਂ ਨੂੰ ਜਾਂ ਉਹਨਾਂ ਦੇ ਪੇਰੈਂਟਸ ਨੂੰ ਇਹ ਪਤਾ ਲੱਗ ਰਿਹਾ ਕਿ ਇਹ ਖੇਡ ਖੇਡਣ ਤੋਂ ਬਾਅਦ ਵਿੱਚ ਸਾਨੂੰ ਸਾਡੀ ਜ਼ਿੰਦਗੀ ਦੀ ਸਿਕਿਉਰਿਟੀ ਨਹੀਂ ਮਿਲਦੀ, ਜੌਬ ਨਹੀਂ ਮਿਲ ਰਹੀ, ਤਾਂ ਕਿਤੇ ਨਾ ਕਿਤੇ ਮੈਂ ਇੱਕ ਖਾਸ ਤਰ੍ਹਾਂ ਦੀ ਡੀਮੋਟੀਵੇਸ਼ਨ ਜਿਹੜੀ ਆ ਉਹ ਪਲੇਅਰਾਂ ਵਿੱਚ ਵੀ ਤੇ ਉਹਨਾਂ ਦੇ ਪੇਰੈਂਟਸ ਵਿੱਚ ਵੀ ਦੇਖੀ ਆ ਕਿ ਉਹ ਫਿਰ ਬੱਚਿਆਂ ਨੂੰ ਉਹਨੇ ਜਿਹੜਾ ਹੈ ਤਨਦੇਹੀ ਦੇ ਨਾਲ ਖੇਡਣ ਵੱਲ ਪ੍ਰੇਰਿਤ ਨਹੀਂ ਕਰ ਰਹੇ ਅਤੇ ਨਾ ਹੀ ਖਿਡਾਰੀ ਹੋ ਰਹੇ ਨੇ।
ਹੂੰ ਹੂੰ
ਫਿਰ ਖਿਡਾਰੀ ਕੀ ਸੋਚਦਾ ਕਿ ਜੇ ਮੈਨੂੰ ਨੌਕਰੀ ਨਹੀਂ ਮਿਲਦੀ ਤੇ ਮੈਂ ਕਰੂੰਗਾ ਕੀ?
ਜੀ।
ਹਿੰਦੁਸਤਾਨ ਤੋਂ ਕੋਈ ਅਜੇ ਤੱਕ ਐਡਾ ਪ੍ਰੋਫੈਸ਼ਨਲ ਸਿਸਟਮ ਸਪੋਰਟਸ ਹਾਕੀ ਵਿੱਚ ਨਹੀਂ ਆਇਆ ਕਿ ਅਸੀਂ ਹਾਕੀ ਖੇਡ ਕੇ ਪੈਸੇ ਕਮਾ ਸਕੀਏ।
ਹੂੰ ਜੀ।
ਤਾਂ ਇਸ ਵਾਸਤੇ ਅੱਗੇ ਨਾਲੋਂ ਥੋੜ੍ਹਾ ਜਿਹਾ ਇਹ ਜਿਹੜਾ ਸ਼ੌਂਕ ਹੈ ਇਹ ਢਿੱਲਾ ਹੋਇਆ ਆ।
ਹੂੰ
ਔਰ ਉਹਦੇ ਵਿੱਚ ਇੱਕ ਹੋਰ ਵੀ ਤੁਹਾਨੂੰ ਮੈਂ ਗੱਲ ਜਿਹੜੀ ਐਡ ਕਰਾਂਗਾ, ਉਹ ਹੈ ਕਿ ਬਾਹਰ ਜਾਣ ਦਾ ਇੱਕ ਖਾਸ ਇੱਕ ਰਿਵਾਜ ਪਿਆ ਕਿ ਬੱਚੇ +2 ਕਰਕੇ ਬਾਹਰ ਜਾ ਕੇ ਤੇ ਜਿਹੜਾ ਹੈ ਉਹ ਸੈੱਟ ਹੋ ਜਾਣ, ਲੇਕਿਨ ਉਹ ਖੇਡ ਦਾ ਟਾਈਮ ਵੀ ਉਹ ਹੀ ਹੈ, +2, +1 ਔਰ ਕਾਲਜ।
ਹੂੰ ਹੂੰ ਜੀ।
ਇਸ ਕਰਕੇ ਮੈਂ ਸਮਝਦਾ ਕਾਫੀ ਹੁਣ ਜਿਹੜਾ ਹੈ ਉਹ ਗਿਰਾਵਟ ਆਈ ਹੈ ਬੱਚਿਆਂ ਦੇ ਖੇਡਣ ਵਿੱਚ ਵੀ ਤੇ ਉਹਨਾਂ ਦੇ ਸ਼ੌਂਕ ਵਿੱਚ ਵੀ।
ਮੈਨੂੰ ਲੱਗਦਾ ਕਿ ਇਹ ਜਿਹੜੀ ਚੀਜ਼ ਹੈ ਉਸ ਨੂੰ ਮਹਿਸੂਸ ਸ਼ਾਇਦ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਵੀ ਕਰ ਰਹੀ ਹੈ ਤੇ ਉਹ ਥੋੜ੍ਹੇ ਮੋਟੇ ਉਪਰਾਲੇ ਵੀ ਕਰ ਰਹੀ ਹੈ ਕਿ ਜਿਵੇਂ ਕੋਈ ਮੈਡਲ ਜਿੱਤ ਕੇ ਆਉਂਦਾ ਤਾਂ ਉਸਨੂੰ ਪ੍ਰਾਈਜ਼ ਦਿੱਤਾ ਜਾਂਦਾ ਹੈ, ਉਸਨੂੰ ਮਨੀ ਦਿੱਤੀ ਜਾਂਦੀ ਹੈ ਜਾਂ ਫਿਰ ਪੋਜੀਸ਼ਨ ਦਿੱਤੀ ਜਾਂਦੀ ਹੈ। ਪਰ ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਨੌਕਰੀਆਂ ਦਿੱਤੀਆਂ ਜਾਂਦੀਆਂ ਸੀਗੀਆਂ ਤੇ ਫਿਊਚਰ ਸਿਕਿਉਰ ਜਿਹਾ ਲੱਗ ਜਾਂਦਾ ਸੀਗਾ, ਤੇ ਉਮੀਦ ਹੈ ਕਿ ਆਉਣ ਵਾਲੇ ਸਮੇਂ ਵਿੱਚ ਵੀ ਜਿਹੜਾ ਚਾਹੇ ਸੂਬਾ ਸਰਕਾਰ ਹੋਵੇ ਚਾਹੇ ਕੇਂਦਰ ਸਰਕਾਰ ਹੋਵੇ, ਇਹਦੇ ਤੇ ਜ਼ਰੂਰ ਗੌਰ ਕਰਨ ਤੇ ਉਸ ਦਾ ਚੰਗਾ ਨਤੀਜਾ ਆਵੇ, ਕਿਉਂਕਿ ਹਾਕੀ ਜਿਹੜੀ ਹੈ ਉਹ ਸਾਡੇ ਦੇਸ਼ ਦੀ ਆਪਣੀ ਨੈਸ਼ਨਲ ਗੇਮ ਹੈ। ਸ਼ਾਇਦ ਲੋਕਾਂ ਨੂੰ ਬਹੁਤਾ ਨਹੀਂ ਪਤਾ, ਪਰ ਉਹ ਸਾਡੀ ਨੈਸ਼ਨਲ ਖੇਡ ਹੈ ਤੇ ਉਸ ਤੋਂ ਬਾਰੇ ਹੋਰ ਜ਼ੋਰ ਨਾਲ, ਜੋਸ਼ ਦੇ ਨਾਲ ਦਿਖਾਣਾ ਤੇ ਪੂਰੀ ਦੁਨੀਆ ਦੇ ਵਿੱਚ ਡੋਮੀਨੇਸ਼ਨ ਜਿਹੜੀ ਕਰਨੀ ਉਹ ਬਹੁਤ ਜ਼ਰੂਰੀ ਹੋ ਜਾਂਦੀ ਹੈ।
ਅੱਛਾ, ਜਿਵੇਂ ਮੈਂ ਪਹਿਲਾਂ ਵੀ ਹੁਣੇ ਗੱਲ ਕੀਤੀ ਕਿ ਅਸੀਂ 8 ਵਾਰ ਗੋਲਡ ਮੈਡਲ ਜਿੱਤੇ ਆ, ਤੇ 8 ਵਾਰ ਯਾਨੀ ਕਿ ਪੂਰੇ ਦੁਨੀਆ 'ਚ ਇੱਕ ਆਪਣਾ ਵੱਖਰਾ ਹੀ ਦਬਦਬਾ ਜਿਹਾ ਪੇਸ਼ ਕਰਦਾ ਕਿ ਲੋ ਜੀ, ਭਾਰਤੀ ਹਾਕੀ ਟੀਮ ਦੇ ਅੱਗੇ ਕੋਈ ਹੈ ਹੀ ਨਹੀਂ। ਪਰ ਕੀ ਅੱਜ ਕੱਲ੍ਹ ਸਮੇਂ ਦੀ ਜੇਕਰ ਗੱਲ ਕੀਤੀ ਜਾਵੇ, ਪਿਛਲੀ ਵਾਰ ਜਿਵੇਂ ਅਸੀਂ ਬ੍ਰੌਂਜ਼ ਜਿੱਤਿਆ ਤੇ ਉਹ ਵੀ ਕਾਫੀ ਲੰਮੇ ਸਮੇਂ ਬਾਅਦ ਸਾਨੂੰ ਮਿਲਿਆ, ਤੇ ਕੀ ਬਾਕੀ ਟੀਮਾਂ ਬਹੁਤ ਸੋਹਣਾ ਖੇਡ ਰਹੀਆਂ ਨੇ ਜਾਂ ਕਿਤੇ ਨਾ ਕਿਤੇ ਸਾਡੇ ਵੱਲੋਂ ਕੋਈ ਕਮੀ ਰਹਿ ਗਈ ਹੈ, ਕਿ ਉਹ ਕੰਪੈਰੀਜ਼ਨ ਕਿੱਥੇ ਰਹਿ ਰਿਹਾ?
ਮੋਹਿਤ ਜੀ, ਅਸਲ ਵਿੱਚ ਕੀ ਹੈ ਕਿ ਜਦੋਂ ਹਿੰਦੁਸਤਾਨ ਤੇ ਪਾਕਿਸਤਾਨ ਇਕੱਠਾ ਸੀ, ਬਹੁਤੀਆਂ ਓਲੰਪਿਕਾਂ ਤੇ ਆਪਾਂ ਉਸੇ ਵੇਲੇ ਜਿੱਤੇ ਜਦੋਂ ਕਿ ਹਿੰਦੁਸਤਾਨ ਤੇ ਪਾਕਿਸਤਾਨ ਇਕੱਠਾ ਖੇਡਦਾ ਸੀ।
ਹੂੰ
ਚਾਹੇ ਉਹਦੇ 'ਚ ਧਿਆਨ ਚੰਦ ਜੀ ਖੇਲੇ ਨੇ, ਚਾਹੇ ਸੀਨੀਅਰ ਬਲਬੀਰ ਸਿੰਘ ਜੀ ਖੇਲੇ ਨੇ, ਦੂਸਰੇ ਬਲਬੀਰ ਸਿੰਘ ਜੀ ਖੇਡੇ ਨੇ, ਜੈਂਟਲ ਖੇਲੇ ਨੇ, ਜਾਂ ਦੁਨੀਆ ਦੇ ਹੋਰ ਬਹੁਤ ਜਿਹੜੇ ਹਿੰਦੁਸਤਾਨ ਦੇ ਨਾਮਵਰ ਖਿਡਾਰੀਆਂ ਨੇ ਉਹ ਓਲੰਪਿਕਾਂ ਜਿੱਤੀਆਂ ਨੇ।
ਜੀ ਹੂੰ
ਕਿਉਂਕਿ ਜਿਹੜਾ ਦੌਰ ਸੀ ਉਸ ਵੇਲੇ ਦਾ, ਉਸ ਵੇਲੇ ਏਸ਼ੀਅਨ ਕੰਟਰੀ ਜਿਹੜੇ ਸੀ ਇਹਨਾਂ ਵਿੱਚ ਹਾਕੀ ਦਾ ਜ਼ਿਆਦਾ ਸ਼ੌਂਕ ਸੀ। ਜਦ ਕਿ ਮੈਂ ਤੁਹਾਡੀ ਜਾਣਕਾਰੀ ਲਈ ਇਹ ਦੱਸਾਂ ਕਿ ਜਿਹੜੀ ਹਾਕੀ ਦੀ ਗੇਮ ਹੈ, ਇਹਦਾ ਜਿਹੜਾ ਓਰੀਜਨ ਹੈ ਉਹ ਆਇਰਿਸ਼ ਹੈ, ਮਤਲਬ ਇੰਗਲੈਂਡ ਤੋਂ ਹੈ।
ਹੂੰ ਅੱਛਾ
ਇਹ ਇੰਡੀਆ ਦੀ ਕੋਈ ਜੱਦੀ ਪੁਸ਼ਤੀ ਗੇਮ ਨਹੀਂ ਗੀ, ਇਹ ਚੱਲੀ ਉੱਥੋਂ ਆ, ਮਿਲੀ ਸਾਨੂੰ ਉੱਧਰੋਂ ਆ।
ਜੀ ਜੀ ਜੀ
ਲੇਕਿਨ ਜਦੋਂ ਆਰਮੀ ਜਿਹੜੀ ਹੈਗੀ ਆ ਉਹ ਕਿਉਂਕਿ ਗੋਰਿਆਂ ਦਾ ਰਾਜ ਸੀ, ਇਸ ਕਰਕੇ ਉਹਨਾਂ ਨੇ ਇਹ ਗੇਮ ਇੱਥੇ ਇੰਟਰੋਡਿਊਸ ਕੀਤੀ ਤੇ ਸਾਡੇ ਜਿਹੜੇ ਖਿਡਾਰੀ ਸੀ ਉਹਨਾਂ ਨੇ ਇਸ ਗੇਮ ਨੂੰ ਬਹੁਤ ਚੰਗੇ ਢੰਗ ਨਾਲ ਲਿਆ ਤੇ ਇੰਨਾ ਸੀਰੀਅਸਲੀ ਲਿਆ ਕਿ ਉਹ ਇਹਦੇ ਵਿੱਚ ਬਹੁਤ ਕਾਮਯਾਬ ਹੋਏ ਔਰ ਓਲੰਪਿਕਾਂ ਖੇਡੀਆਂ।
ਹੂੰ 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 ਜੀ ਹੂੰ
ਲੇਕਿਨ ਹੁਣ ਇਸ ਵੇਲੇ ਜਿਹੜਾ ਹੈ, ਕਿਉਂਕਿ ਜਿਹੜਾ ਯੂਰਪ ਹੈ ਉਹਨੇ ਇਹ ਸਪੋਰਟਸ ਇੱਕ ਸਾਇੰਸ ਬਣਾਤੀ ਔਰ ਖੇਲ ਬਣਾਤੀ, ਉਹਦੇ ਕਾਰਨ ਅੱਜ ਜਿਹੜਾ ਯੂਰਪ ਹੈ ਜਾਂ ਜਿਹੜੇ ਆਸਟ੍ਰੇਲੀਆ ਹੈ, ਇੰਗਲੈਂਡ ਹੈ, ਉਹਨਾਂ ਵਿੱਚ ਹਾਕੀ ਕਿਤੇ ਸਾਡੇ ਨਾਲੋਂ ਜ਼ਿਆਦਾ ਖੇਡੀ ਜਾ ਰਹੀ ਹੈ।
ਹੂੰ ਹੂੰ
ਔਰ ਮੈਂ ਸਮਝਦਾ ਕਿ ਐਡੀ ਹੁਣ ਈਜ਼ੀ ਨਹੀਂ ਹੈ ਕਿ ਹਿੰਦੁਸਤਾਨ ਜਿੱਦਾਂ ਪਹਿਲੋਂ 8-8 ਮੈਡਲ ਜਿੱਤੇ ਨੇ, ਹੁਣ ਉਹ ਮੈਡਲ ਏਡੀ ਛੇਤੀ ਜਿੱਤ ਲਵੇ।
ਹੂੰ
ਲੇਕਿਨ ਮੈਂ ਹੋਪ ਕਰਦਾ ਕਿ ਇਸ ਓਲੰਪਿਕ ਵਿੱਚ ਵੀ ਹਿੰਦੁਸਤਾਨ ਅੱਛਾ ਖੇਡੇਗਾ ਤੇ ਅੱਛੀ ਕਾਰਗੁਜ਼ਾਰੀ ਕਰੇਗਾ।
ਜੀ। ਸੋ ਬਹੁਤ ਸੋਹਣੇ ਢੰਗ ਨਾਲ ਅਸੀਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਹਾਕੀ ਦੀਆਂ ਗੱਲਾਂ ਵੀ ਕੀਤੀਆਂ ਤੇ ਗਰਾਊਂਡ ਤੋਂ ਲੈ ਕੇ ਉੱਪਰ ਤੱਕ ਦੀ ਸਾਰੀਆਂ ਲੈਵਲ ਦੀ ਗੱਲਾਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਜਾਂਦੇ ਜਾਂਦੇ ਮੈਂ ਚਾਹਾਂਗਾ ਕਿ ਰਿਪੂ ਜੀ, ਤੁਸੀਂ ਨਾ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਨੇ, ਅਗਰ ਤੁਸੀਂ ਉਹਨਾਂ ਨੂੰ ਮੋਟੀਵੇਟ ਕਰਨਾ ਚਾਹੋਗੇ ਕਿ ਕਿਵੇਂ ਹਾਕੀ ਨਾਲ ਜੁੜੋ, ਹਾਕੀ ਨਾਲ ਬਹੁਤ ਹਜੇ ਵੀ ਬਹੁਤ ਅਸੀਂ ਬਚਾ ਸਕਦੇ ਹਾਂ ਬੇਸਿਕਲੀ ਜੇਕਰ ਮੈਂ ਗੱਲ ਕਰਾਂ, ਤਾਂ ਕਿਵੇਂ ਉਹਨਾਂ ਨੂੰ ਮੋਟੀਵੇਟ ਕਰਨਾ ਚਾਹੋਗੇ?
ਮੈਂ ਤਾਂ ਇਹੀ ਕਹੂੰਗਾ ਜੀ ਵੀ ਇੱਕ ਤੇ ਕਲਚਰ ਹੈ ਸਾਡਾ ਉਹ ਸਪੋਰਟਸ ਦਾ ਨਹੀਂ ਗਾ, ਤੇ ਜਿਹਦੇ ਕਾਰਨ ਸਾਡੇ ਹਿੰਦੁਸਤਾਨ ਦਾ ਜਿਹੜਾ ਯੂਥ ਹੈ ਉਹਨੂੰ ਬਹੁਤ ਘਾਟੇ ਹੋ ਰਹੇ ਨੇ, ਕਿਉਂਕਿ ਜਿਹੜਾ ਬੱਚਾ ਗਰਾਊਂਡ 'ਚ ਨਹੀਂ ਜਾਂਦਾ ਉਹਨੂੰ ਫਿਰ ਹੋਰ ਅਲਾਮਤਾਂ ਟੱਕਰ ਜਾਂਦੀਆਂ ਨੇ, ਬਿਮਾਰੀ ਹੋ ਸਕਦੀ ਹੈ ਜਾਂ ਉਹਨੂੰ ਨਸ਼ਿਆਂ ਪੱਤਿਆਂ ਜਾਣ ਵਾਸਤੇ ਪ੍ਰੇਰਿਤ ਕੀਤਾ ਜਾ ਸਕਦਾ ਹੈ।
ਹੂੰ ਹੂੰ ਹੂੰ
ਤੇ ਮੈਂ ਤਾਂ ਕਹੂੰਗਾ ਕਿ ਅਸੀਂ ਇੱਕ ਅੱਛੇ ਐਥਲੀਟ ਪੈਦਾ ਕਰੀਏ, ਉਹਨਾਂ ਐਥਲੀਟਾਂ ਦੇ ਵਿੱਚੋਂ ਫਿਰ ਇੱਕ ਚੰਗੇ ਖਿਡਾਰੀ ਹਾਕੀ ਦੇ ਪੈਦਾ ਕਰੀਏ ਤੇ ਆਉਣ ਵਾਲੇ ਸਮੇਂ 'ਚ ਅਸੀਂ ਹਿੰਦੁਸਤਾਨ ਦੀ ਟੀਮ ਨੂੰ ਇੱਕ ਅੱਛੀ ਸਟਰੈਂਥ ਦਈਏ ਔਰ ਉਹ ਸਟਰੈਂਥ ਜਿਹੜੀ ਹੈ ਸਾਡੀ ਹਿੰਦੁਸਤਾਨ ਦੀ ਟੀਮ ਅੱਛੀ ਬਣੇ ਤੇ ਜਿੱਦਾਂ ਪਹਿਲੋਂ ਸਾਡਾ ਨਾਂ ਸੀ ਅਸੀਂ ਉਸੇ ਨੂੰ ਫਿਰ ਰੀਗੇਨ ਕਰ ਸਕੀਏ।
ਹੂੰ ਹੂੰ ਹੂੰ
ਮੇਰਾ ਤਾਂ ਇਹੀ ਸ਼ੁਭ ਇੱਛਾਵਾਂ ਨੇ ਸਾਰੇ ਪੰਜਾਬ ਦੇ ਵਾਸੀਆਂ ਨੂੰ, ਤੇ ਇਹ ਹੈ ਕਿ ਆਪਣੀ ਸਿਹਤ ਦਾ ਧਿਆਨ ਰੱਖਣ ਤੇ ਬੱਚਿਆਂ ਨੂੰ ਖੇਡ ਵਾਸਤੇ ਜ਼ਿਆਦਾ ਤੋਂ ਜ਼ਿਆਦਾ ਪ੍ਰੇਰਿਤ ਕਰਨ।
ਜੀ, ਜਿਵੇਂ ਕਿ ਰਿਪੂ ਜੀ ਨੇ ਕਿਹਾ ਕਿ ਅਗਰ ਗੇਮਾਂ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਪਾਵਾਂਗੇ ਤਾਂ ਚੰਗਾ ਖਿਡਾਰੀ ਤਾਂ ਮਿਲੇਗਾ ਹੀ, ਇਸ ਤੋਂ ਇਲਾਵਾ ਸਾਡੇ ਦੇਸ਼ ਨੂੰ ਚੰਗਾ ਨਾਗਰਿਕ ਮਿਲੇਗਾ ਜੋ ਕਿ ਆਪਣੇ ਡਿਸੀਜਨ ਲੈਣ ਦੇ ਵਿੱਚ ਚੰਗਾ ਸਮਰੱਥ ਹੋਵੇਗਾ ਤੇ ਚੰਗੇ ਡਿਸੀਜਨ ਆਪਣੇ ਲਈ ਵੀ ਲਏਗਾ ਤੇ ਆਪਣੇ ਪੂਰੇ ਦੇਸ਼ ਲਈ ਵੀ ਲਵੇਗਾ। ਸੋ ਇੱਕ ਵਾਰ ਫੇਰ ਸਰ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਖੇਡਾਂ ਬਾਰੇ ਗੱਲ ਕੀਤੀ ਹੈ, ਪੈਰਿਸ ਓਲੰਪਿਕ 2024 ਦੀਆਂ ਗੱਲਾਂ ਕੀਤੀਆਂ ਨੇ ਤੇ ਅਸੀਂ ਵੀ ਪੂਰੀ ਬੈਸਟ ਵਿਸ਼ੇਸ ਦਿੰਦੇ ਹਾਂ ਕਿ ਵੱਧ ਤੋਂ ਵੱਧ ਜਿਹੜੇ ਨੇ ਚੰਗੀ ਪਰਫਾਰਮੈਂਸ ਜਿਹੜੀ ਹੈ ਸਾਡੀ ਜਿਹੜੀ ਟੀਮ ਹੈ ਕਰੇ ਤੇ ਗੋਲਡ ਜ਼ਰੂਰ ਜਿੱਤ ਕੇ ਲਿਆਵੇ। ਸੋ ਬਹੁਤ ਬਹੁਤ ਸ਼ੁਕਰੀਆ and once again thank you so much Ripudaman Singh ji, ਤੁਸੀਂ ਸਾਡੇ ਪ੍ਰੋਗਰਾਮ ਵਿੱਚ ਆਏ ਤੇ ਇਸ ਖੇਡਾਂ ਬਾਰੇ ਪ੍ਰੋਗਰਾਮ ਵਿੱਚ ਗੱਲਬਾਤ ਕੀਤੀ।
Thank you.
ਧੰਨਵਾਦ।